ਦੇਖੋ, ਸੈਲਰ ਵਾਲਿਆਂ ਦੀ ਪਹਿਲੀ ਪਸੰਦ ਹੈ ਜੀ ਪੂਸਾ ਚਵਾਲੀ।
ਅੱਛਾ ਜੀ।
ਹੁਣ ਜਿਹੜੇ ਸਾਡੇ ਨੇੜੇ ਤੇੜੇ ਦੇ ਪਿੰਡਾਂ ਵਾਲੇ ਨੇ, ਉਹਨਾਂ ਨੂੰ ਜਿਹੜੇ ਆੜਤੀ ਨੇ ਉਹ ਇਹ ਕਹਿ ਰਹੇ ਨੇ ਕਿ
ਹਾਂਜੀ। ਜ਼ਿਆਦਾਤਰ ਜਿਹੜੇ ਝੰਡਾ ਰੋਗ ਤੇ ਜਿਵੇਂ ਡੋਡੀ ਰੋਗ ਜਾਂ ਇਹਨੂੰ ਹਲਦੀ ਰੋਗ ਕਹਿ ਦਿੰਦੇ ਆ, ਇਹ ਬਹੁਤ ਵੱਡੀ ਬਿਮਾਰੀ ਆਉਂਦੀ ਹੈ, ਤਾਂ ਇਹਦਾ ਕੋਈ ਸ਼ੋਧ ਜਾਂ ਅਲਟਰਨੇਟਿਵ ਕੋਈ ਹੈ ਇਹਦਾ?
ਹਾਂਜੀ ਹਾਂਜੀ।
ਸਾਡੀ ਪੰਜ ਹਜ਼ਾਰ ਨੂੰ ਕੁਆਂਟਲ ਗਈ ਉਦੋਂ।
ਹਾਂਜੀ ਹਾਂਜੀ।
ਬਹੁਤ ਜ਼ਿਆਦਾ ਇਹਨੇ ਵਿੱਚ ਵੀਰ ਸਾਡੀ ਹੈਲਪ ਕਰਦਾ, ਅਸੀਂ ਇਹਦੀ ਬਹੁਤ ਧੰਨਵਾਦ ਕਰਦੇ।
ਠੀਕ ਹੈ। ਮਤਲਬ ਕਿ ਅੱਜ ਕੱਲ੍ਹ ਜਿਵੇਂ ਮਾਰਕੀਟ ਦੇ ਵਿੱਚ ਬਹੁਤ ਸਾਰੇ ਦੁਕਾਨਦਾਰ ਕੀ ਹੈ ਕਿ ਝੋਲ ਰੱਖਦੇ ਨੇ, ਨਕਲੀ ਵੀ ਮਿਲਦਾ ਹੈ, ਇਦਾਂ ਦੀ ਕੋਈ ਭਾਜੀ ਤੋਂ ਕੰਪਲੇਂਟ ਵਗੈਰਾ?
ਹਾਂਜੀ ਹਾਂਜੀ। ਨਹੀਂ ਨਹੀਂ ਨਹੀਂ, ਇਹ ਬੰਦਾ ਬਹੁਤ ਦਿਲ ਦਾ ਬਹੁਤ ਸਾਫ਼ ਹੈ, ਇਮਾਨਦਾਰ ਬੰਦਾ।
ਠੀਕ ਹੈ ਜੀ।
ਜੋ ਇਹਨੇ ਗੱਲ ਕਹਿਤੀ ਨਾ, ਉਹ ਲੋਹੇ ਦੇ ਲੀਕ।
ਹਾਂਜੀ
ਕਈ ਏਰੀਆ ਦੇ ਵਿੱਚ ਡੀ ਐਸ ਆਰ ਬਿਲਕੁਲ ਕਾਮਯਾਬ ਨਹੀਂ ਹੈ। ਮੇਰਾ ਜਿਹੜਾ ਪਿੰਡ ਹੈ, ਮੇਰੇ ਪਿੰਡ ਦੇ ਵਿੱਚ ਇੱਕ ਕਿੱਲਾ ਵੀ ਡੀ ਐਸ ਆਰ ਨਹੀਂ ਹੁੰਦਾ।
ਹਾਂਜੀ।
ਕਿਉਂ ਨਹੀਂ ਹੁੰਦਾ?
ਤਾਂ ਕੀ ਇਹ ਰਿਐਲਿਟੀ ਦੇ ਵਿੱਚ ਪੂਸਾ ਲੱਗਣੀ ਬੰਦ ਹੋ ਜਾਏਗੀ, ਹਾਈਬ੍ਰਿਡ ਬੀਜ ਜਿਹੜੇ ਬੰਦ ਹੋ ਜਾਣਗੇ?
ਕਿਸਾਨ ਵੀਰੋ, ਤੁਸੀਂ ਜਾਣਦੇ ਹੋ ਤਿੰਨ ਸਾਲ ਪਹਿਲਾਂ ਜਿਹੜਾ ਖੇਤਾਂ ਦੇ ਵਿੱਚ ਫਿਜੀ ਵਾਇਰਸ ਆਇਆ ਸੀ, ਬੌਣੇ ਬੂਟਿਆਂ ਵਾਲਾ ਰੋਗ, ਉਹ ਇਹ ਹੋਪਰ ਦੇ ਕਾਰਨ ਆਇਆ ਸੀ ਤੇ ਚੈਸ ਜਿਹੜਾ ਕਿ ਇਹ ਹੋਪਰ ਨੂੰ ਖਤਮ ਕਰਦੀ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਅੱਜ ਦੀ ਇਸ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਫਿਰ ਪਹੁੰਚੇ ਹਾਂ ਜੀ ਰਣਜੀਤ ਕ੍ਰੌਪ ਐਂਡ ਸਾਇੰਸ ਵਾਲਿਆਂ ਦੇ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਕੁਝ ਖਾਸ ਚੀਜ਼ਾਂ ਤੇ ਚਰਚਾ ਕਰਾਂਗੇ, ਜਿਵੇਂ ਕਿ ਪੰਜਾਬ ਦੇ ਵਿੱਚ ਖਬਰ ਉੱਡ ਰਹੀ ਹੈ ਕਿ ਪੂਸਾ ਚੁਤਾਲੀ ਤੇ ਹਾਈਬ੍ਰਿਡ ਜਿਹੜੇ ਬੀਜ ਨੇ ਉਹਨਾਂ ਦੇ ਉੱਤੇ ਸਰਕਾਰ ਨੇ ਪਾਬੰਦੀ ਲਾ ਦਿੱਤੀ ਹੈ, ਤੇ ਕੁਝ ਇਹੋ ਜਿਹੀਆਂ ਹੋਰ ਗੱਲਾਂ ਜਿਹੜੀਆਂ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਾਂਗੇ। ਤੇ ਮੇਰੇ ਨਾਲ ਮੌਜੂਦ ਨੇ ਭਾਜੀ ਰਣਜੀਤ ਸਿੰਘ ਜੀ, ਜੋ ਕਿ ਜਿਨ੍ਹਾਂ ਦੀ company Ranjit science and crop ਦੇ ਨਾਂ ਤੇ ਹੈ ਤੇ ਬੀਜਾਂ ਦੀ ਕੁਆਲਿਟੀ ਬਹੁਤ ਹੀ ਵਧੀਆ ਹੈ। ਨਾਲ ਦੀ ਨਾਲ ਆਪਾਂ ਇਹਨਾਂ ਦੇ ਜਿਹੜੇ ਕਸਟਮਰ ਆਏ ਨੇ ਉਹਨਾਂ ਦੇ ਰਿਵਿਊ ਵੀ ਲਵਾਂਗੇ। ਸਭ ਤੋਂ ਪਹਿਲਾਂ ਆਪਾਂ ਕੁਝ ਜਿਹੜੀਆਂ ਮੇਨ ਗੱਲਾਂ ਨੇ ਉਹਨਾਂ ਤੇ ਡਿਸਕਸ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਜਿਵੇਂ ਕਿ ਹੁਣ ਆਪਾਂ ਗੱਲ ਕਰੀਏ, ਪੰਜਾਬ ਦੇ ਵਿੱਚ ਇੱਕ ਖਬਰ ਉੱਡ ਰਹੀ ਹੈ ਕਿ ਪੂਸਾ ਚੁਤਾਲੀ ਤੇ ਜਿਹੜੇ ਹਾਈਬ੍ਰਿਡ ਬੀਜ ਨੇ ਉਹਨਾਂ ਉੱਤੇ ਸਰਕਾਰ ਨੇ ਪਾਬੰਦੀ ਲਾ ਦਿੱਤੀ ਹੈ, ਤਾਂ ਕੀ ਇਹ ਰਿਐਲਿਟੀ ਦੇ ਵਿੱਚ ਪੂਸਾ ਲੱਗਣੀ ਬੰਦ ਹੋ ਜਾਏਗੀ, ਹਾਈਬ੍ਰਿਡ ਬੀਜ ਜਿਹੜੇ ਬੰਦ ਹੋ ਜਾਣਗੇ?
ਦੇਖੋ, ਕਿਸਾਨ ਵੀਰਾਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਪੂਸਾ ਚੁਤਾਲੀ ਹੈ ਜਿਹੜੀ ਬਹੁਤ ਵਧੀਆ ਵੈਰਾਈਟੀ ਹੈ, ਬਹੁਤ ਲੰਬੇ ਟਾਈਮ ਤੋਂ ਚੱਲਦੀ ਆ ਰਹੀ ਹੈ, ਬਹੁਤ ਸਾਰੀਆਂ ਵੈਰਾਈਟੀਆਂ ਆਈਆਂ ਨੇ, ਲੇਕਿਨ ਪੂਸਾ ਚੁਤਾਲੀ ਨੂੰ ਹੱਥ ਪਾਉਣ ਵਾਲੀ ਵੈਰਾਈਟੀ ਕੋਈ ਵੀ ਨਹੀਂ ਆਈ।
ਹਾਂਜੀ, ਠੀਕ ਹੈ।
ਅਗਰ ਜੇ ਕੋਈ ਆਈ ਵੀ ਹੈ ਤਾਂ ਉਹ ਥੋੜ੍ਹਾ ਜਿਹਾ ਪੂਸਾ ਨਾਲੋਂ ਵੀ ਲੰਬਾ ਟਾਈਮ ਲੈਂਦੀ ਹੈ, ਜਾਂ ਕੋਈ ਹੋਰ ਹੈ ਤਾਂ ਉਹਦੇ ਵਿੱਚ ਕੋਈ ਨਾ ਕੋਈ ਦਿੱਕਤਾਂ ਹੈਗੀਆਂ ਨੇ।
ਹਾਂਜੀ ਹਾਂਜੀ।
ਲੇਕਿਨ ਜਿਹੜੀ ਪੂਸਾ ਚੁਤਾਲੀ ਵੈਰਾਈਟੀ ਆਈ ਹੈ, ਇਸ ਵਰਗੀ ਵੈਰਾਈਟੀ ਹੁਣ ਤੱਕ ਕੋਈ ਵੈਰਾਈਟੀ ਨਹੀਂ ਬਣੀ।
ਕੋਈ ਵੀ ਨਹੀਂ ਆਈ।
ਹਾਂਜੀ।
ਤੇ
ਤੇ ਰਹੀ ਗੱਲ ਜੀ ਹਾਈਬ੍ਰਿਡ ਬੀਜਾਂ ਦੀ ਗੱਲ, ਹਾਈਬ੍ਰਿਡ ਜਿਹੜੇ ਬੀਜ ਹੈਗੇ ਨੇ ਉਹਨਾਂ ਦੇ ਵਿੱਚ ਟੋਟਾ ਜ਼ਿਆਦਾ ਬਣਦਾ।
ਹਾਂਜੀ,
ਠੀਕ ਹੈ, ਜਦੋਂ ਵੀ ਸੈਲਰ ਵਾਲਾ ਉਸ ਦਾ ਮਾਲ ਖਰੀਦਦਾ ਹੈ ਤਾਂ ਉਸ ਨੂੰ ਮਿਲ ਮਿਲ ਦੇ ਵਿੱਚੋਂ ਨਿਕਾਲਿਆ ਜਾਂਦਾ ਹੈ, ਤਾਂ ਉਸ ਦੇ ਵਿੱਚ ਜਿਹੜੇ ਕਿ ਟੋਟਾ ਜ਼ਿਆਦਾ ਬਣਦਾ। ਇਸ ਕਰਕੇ ਨਾ ਵਪਾਰੀ ਇਸ ਹਾਈਬ੍ਰਿਡ ਬੀਜਾਂ ਨੂੰ ਖਰੀਦਣਾ ਚਾਹੁੰਦਾ ਨਹੀਂ।
ਚਾਹੁੰਦੇ ਜੀ।
ਹਾਂਜੀ।
ਤੇ ਮਤਲਬ ਜੇ ਗੱਲ ਕਰੀਏ ਕਿ ਇਹ ਵੀ ਗੱਲ ਹੈ ਕਿ ਜਿਵੇਂ ਪੂਸਾ ਚੁਤਾਲੀ ਹੈ ਉਹ ਪਾਣੀ ਜ਼ਿਆਦਾ ਲੈਂਦੀ ਹੈ, ਇਹਦਾ ਕਰਕੇ ਵੀ ਕੋਈ ਰੀਜ਼ਨ ਹੈ ਕਿ ਉਸ ਨੂੰ ਬੰਦ ਕਰਨ ਦੇ ਬਾਰੇ ਉਹ ਚੱਲ ਰਹੀ ਹੈ?
ਨਹੀਂ, ਦੇਖੋ, ਇਹਦੇ ਵਿੱਚ ਵੀ ਰਾਜਨੀਤੀ ਹੈ।
ਹਾਂਜੀ
ਕਿਉਂਕਿ ਪੂਸਾ ਨਾਲੋਂ ਲੰਬੇ ਟਾਈਮ ਦੀਆਂ ਵੈਰਾਈਟੀਆਂ ਵੀ ਨੇ ਬਹੁਤ ਸਾਰੀਆਂ, ਜਿਵੇਂ ਪੀਲੀ ਪੂਸਾ ਹੈ, ਪੰਜਾਬ ਨੰਬਰ ਇੱਕ ਹੈ, ਡੋਗਰ ਪੂਸਾ ਹੈ, ਇਹ ਪੂਸਾ ਚੁਤਾਲੀ ਨਾਲੋਂ ਵੀ ਜ਼ਿਆਦਾ ਟਾਈਮ ਲੈਂਦੀਆਂ ਨੇ।
ਹਾਂਜੀ ਹਾਂਜੀ ਬਿਲਕੁਲ। ਹੂੰ ਜ਼ਿਆਦਾ ਟਾਈਮ ਲੈਂਦੀਆਂ ਨੇ।
ਠੀਕ ਹੈ, ਤਾਂ ਆਪਾਂ ਪੂਸਾ ਚੁਤਾਲੀ ਨੂੰ ਹੀ ਟਾਰਗੇਟ, ਜਿਹੜਾ ਕਿ ਸਰਕਾਰਾਂ ਦਾ ਜਿਹੜਾ ਟਾਰਗੇਟ ਹੈ ਉਹ ਪੂਸਾ ਚੁਤਾਲੀ ਨੂੰ ਹੀ ਕਰਿਆ ਜਾ ਰਿਹਾ।
ਹਾਂਜੀ
ਲੇਕਿਨ ਤੁਸੀਂ ਕਿੰਨਾ ਕੁ ਰੋਕ ਲੋਗੇ? ਜੇ ਮੈਂ ਆਪਣੇ ਖੇਤ ਦੇ ਵਿੱਚ ਪੂਸਾ ਚੁਤਾਲੀ ਲਾਉਣਾ ਹੀ ਹੈ, ਉਹ ਤੁਹਾਨੂੰ ਤਾਂ ਨਹੀਂ ਪਤਾ ਵੀ ਤੁਸੀਂ ਸਰਕਾਰ 'ਚ ਤੁਸੀਂ, ਤੁਹਾਨੂੰ ਇਹ ਤਾਂ ਨਹੀਂ ਪਤਾ ਅਸੀਂ ਖੇਤ 'ਚ ਕੀ ਲਿਆ।
ਹਾਂਜੀ
ਤਾਂ ਜਦੋਂ ਸੈਲਰ ਵਾਲੇ ਕੋਲੋਂ ਆਪਾਂ ਪੂਸਾ ਚੁਤਾਲੀ ਦਾ ਲੈ ਕੇ ਜਾਵਾਂਗੇ ਤਾਂ ਮਾਲ ਸੈਲਰ ਵਾਲੇ ਪੂਸਾ ਚੁਤਾਲੀ ਦਾ ਦੇਖ ਕੇ ਉਹਨੂੰ ਜ਼ਿਆਦਾ ਹੀ ਪਸੰਦ ਕਰਨਗੇ।
ਹਾਂਜੀ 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 ਬਿਲਕੁਲ। ਮਤਲਬ ਕਿ ਜਿਵੇਂ ਆੜ੍ਹਤੀ ਵਗੈਰਾ ਦੀ ਗੱਲ ਕਰੀਏ ਤਾਂ ਉਹ ਇਸ ਚੀਜ਼ ਨੂੰ ਲਾਈਕ ਵਿੱਚ ਅੱਗੇ ਖਰੀਦਣਗੇ ਸ਼ਾਇਦ।
ਦੇਖੋ, ਸੈਲਰ ਵਾਲਿਆਂ ਦੀ ਪਹਿਲੀ ਪਸੰਦ ਹੈ ਜੀ ਪੂਸਾ ਚੁਤਾਲੀ।
ਅੱਛਾ ਜੀ।
ਹੁਣ ਜਿਹੜੇ ਸਾਡੇ ਨੇੜੇ ਤੇੜੇ ਦੇ ਪਿੰਡਾਂ ਵਾਲੇ ਨੇ, ਉਹਨਾਂ ਨੂੰ ਜਿਹੜੇ ਆੜ੍ਹਤੀ ਨੇ ਉਹ ਇਹ ਕਹਿ ਰਹੇ ਨੇ ਕਿ ਤੁਸੀਂ ਹਾਈਬ੍ਰਿਡ ਨਹੀਂ ਲਾਉਣਾ, ਹੋਰ ਕੋਈ ਮਰਜ਼ੀ ਲਾ ਲਓ, ਪੂਸਾ ਚੁਤਾਲੀ ਲਾ ਲਓ, ਅਸੀਂ ਖਰੀਦਾਂਗੇ।
ਹਾਂਜੀ, ਠੀਕ ਹੈ ਜੀ।
ਜੇ ਅਗਰ ਤੁਸੀਂ ਹਾਈਬ੍ਰਿਡ ਲਾਓਗੇ ਤਾਂ ਉਹਨੂੰ ਤੁਸੀਂ ਆਪ ਹੀ ਵੇਚ ਲੈਣਾ, ਆਪਣੀ ਜ਼ਿੰਮੇਵਾਰੀ ਤੇ ਜਿੱਥੇ ਵੀ ਵੇਚ ਸਕਦੇ ਹੋ।
ਭਾਜੀ, ਜਿਵੇਂ ਪੰਜਾਬ ਤੇ ਹਰਿਆਣੇ ਦੇ ਵਿੱਚ ਜਿਹੜੇ ਕਾਫੀ ਸਾਰੇ ਇਲਾਕੇ ਨੇ ਜਿਨ੍ਹਾਂ ਦਾ ਪਾਣੀ ਮਾੜਾ ਹੈ, ਤੇ ਉੱਥੇ ਕਿਹੜੀਆਂ ਵੈਰਾਈਟੀਆਂ ਕਾਮਯਾਬ ਹੋ ਸਕਦੀਆਂ ਨੇ?
ਦੇਖੋ, ਜਿੱਥੇ ਡੇਢ ਨੰਬਰ ਜਾਂ ਦੋ ਨੰਬਰ ਦੇ ਪਾਣੀ ਨੇ, ਉਹ ਕਿਸਾਨ ਵੀਰ ਪਹਿਲਾਂ ਹਾਈਬ੍ਰਿਡ ਲਾਉਂਦੇ ਸੀ, ਹਾਈਬ੍ਰਿਡ ਕੁਛ ਠੀਕ ਨਿਕਲ ਜਾਂਦੇ ਸੀ।
ਹਾਂਜੀ
ਲੇਕਿਨ ਹੁਣ ਪੰਜਾਬ ਦੇ ਵਿੱਚ ਬਿਲਕੁਲ ਬੈਨ ਹੋ ਚੁੱਕਿਆ, ਹਰਿਆਣੇ ਦੇ ਵਿੱਚ ਵੀ ਇਹਨੂੰ ਬੈਨ ਕਰਨ ਜਾ ਰਹੇ ਨੇ।
ਹਾਂਜੀ
ਲੇਕਿਨ ਫਿਰ ਵੀ ਜਿਹੜਾ ਨਾ ਪੰਜਾਬ ਨੰਬਰ ਇੱਕ ਹੈ, ਇਹ ਕੋਈ ਹਾਈਬ੍ਰਿਡ ਬੀਜ ਨਹੀਂ ਹੈਗਾ, ਬੀਜ ਤੋਂ ਬੀਜ ਤਿਆਰ ਹੁੰਦਾ ਜਾਂ ਪੀਲੀ ਪੂਸਾ, ਇਹ ਜਿਹੜੇ ਡੇਢ ਨੰਬਰ ਦੋ ਨੰਬਰ ਦੇ ਪਾਣੀ ਦੇ ਵਿੱਚ ਵੀ ਬਹੁਤ ਸੋਹਣਾ ਝਾੜ ਦੇ ਜਾਂਦੇ ਨੇ।
ਹਾਂਜੀ ਹਾਂਜੀ
ਲਗਭਗ ਇਹ ਤੀਹ ਬੱਤੀ ਕੁਆਂਟਲ ਤੱਕ ਤਾਂ ਆਮ ਮਾੜੇ ਪਾਣੀ 'ਚ ਵੀ ਝਾੜ ਦੇ ਜਾਂਦੇ ਨੇ।
ਠੀਕ ਹੈ ਜੀ।
ਲੇਕਿਨ ਥੋੜ੍ਹਾ ਲੰਬੇ ਟਾਈਮ ਦੀਆਂ ਵੈਰਾਈਟੀਆਂ ਨੇ, ਔਰ ਜਿੱਥੇ ਹਲਕਾ ਪਾਣੀ ਹੁੰਦਾ ਉੱਥੇ ਕਿਸਾਨ ਵੀਰ ਇਹ ਕੋਸ਼ਿਸ਼ ਕਰਨ ਕਿ ਜਿੱਥੇ ਸ਼ੋਰਟ ਵੈਰਾਈਟੀ, ਜਿਹੜੀ ਸ਼ੋਰਟ ਟਾਈਮ ਦੀਆਂ ਵੈਰਾਈਟੀਆਂ ਨੇ, ਉਹਨਾਂ ਨੂੰ ਜ਼ਿਆਦਾ ਲਾਉਣ।
ਹਾਂਜੀ ਹਾਂਜੀ। ਤੇ ਜਿਵੇਂ ਆਪਾਂ ਪੰਜਾਬ ਨੰਬਰ ਵਨ ਦੀ ਗੱਲ ਕਰੀਏ, ਬਹੁਤ ਸਾਰੇ ਏਰੀਆ ਦੇ ਵਿੱਚ ਇਹਦੀ ਡਿਮਾਂਡ ਬਹੁਤ ਜ਼ਿਆਦਾ ਹੈ, ਤੇ ਆਪਣੇ ਕੋਲ ਵੀ ਇਹ ਵੈਰਾਈਟੀ ਅਵੇਲੇਬਲ ਹੈਗੀ ਹੁਣ ਰਾਈਟ now?
ਹਾਂਜੀ ਹਾਂਜੀ। ਨਹੀਂ, ਕਿਸਾਨ ਵੀਰਾਂ ਨੂੰ ਮੈਂ ਦੱਸਣਾ ਚਾਹੁੰਦਾ, ਪੰਜਾਬ ਨੰਬਰ ਵਨ ਹੈ ਜਿਹੜੀ ਸਾਡੇ ਕੋਲ ਨਹੀਂ ਹੈਗੀ ਹੈ।
ਹਾਂਜੀ। ਭਾਜੀ, ਆਪਾਂ ਬੀਆਂ ਦੇ ਬਾਰੇ ਗੱਲ ਕਰ ਰਹੇ ਸੀ, ਤੇ ਬਾਸਮਤੀ ਦੇ ਵਿੱਚ ਕਿਹੜੀਆਂ ਕਿਹੜੀਆਂ ਟੌਪ ਦੀਆਂ ਜਿਹੜੀਆਂ ਵੈਰਾਈਟੀਆਂ ਤੁਹਾਡੇ ਕੋਲ ਅਵੇਲੇਬਲ ਨੇ?
ਬਾਸਮਤੀ ਦੇ ਵਿੱਚ ਕਿਸਾਨ ਵੀਰੋ ਸਾਡੇ ਕੋਲ ਜੋ ਸਾਡਾ ਬ੍ਰਾਂਡ ਹੈ ਪੂਸਾ ਬਾਸਮਤੀ ਚੌਦਾਂ ਸੌ ਇੱਕ, ਸੁਪਰੀਮ ਛਿਆਹਠ, ਸੁਪਰੀਮ ਸਤੱਤਰ, ਪੂਸਾ ਬਾਸਮਤੀ ਪੰਦਰਾਂ ਸੌ ਨੌ, ਪੰਦਰਾਂ ਸੌ ਸੋਲਾਂ ਬਾਨਵੇਂ, ਅਠਾਰਾਂ ਸੰਤਾਲੀ, ਅਠਾਰਾਂ ਪਚਾਸੀ ਔਰ ਸਤਰਾਂ ਅਠਾਰਾਂ, ਇਹ ਬਾਸਮਤੀ ਦੇ ਵਿੱਚ ਜਿਹੜੀਆਂ ਆਪਣੇ ਕੋਲ ਕਿਸਮਾਂ ਨੇ।
ਤੇ ਭਾਜੀ, ਇੱਕ ਹੋਰ ਗੱਲ ਕਰੀਏ, ਜਿਵੇਂ ਕਿ ਜ਼ਿਆਦਾਤਰ ਜਿਹੜੇ ਝੰਡਾ ਰੋਗ ਤੇ ਜਿਵੇਂ ਡੋਡੀ ਰੋਗ, ਜਿਹਨੂੰ ਹਲਦੀ ਰੋਗ ਕਹਿ ਦਿੰਦੇ ਆ, ਇਹ ਬਹੁਤ ਵੱਡੀ ਬਿਮਾਰੀ ਆਉਂਦੀ ਹੈ, ਤਾਂ ਇਹਦਾ ਕੋਈ ਸ਼ੋਧ ਜਾਂ ਅਲਟਰਨੇਟਿਵ ਕੋਈ ਹੈ ਇਹਦਾ?
ਹਾਂਜੀ ਹਾਂਜੀ। ਦੇਖੋ ਕਿਸਾਨ ਵੀਰੋ, ਗਿਆਰਾਂ ਇੱਕੀ ਦੇ ਵਿੱਚ ਵੀ ਝੰਡਾ ਕੁਛ ਜ਼ਿਆਦਾ ਆਉਂਦਾ ਸੀ, ਔਰ ਗਿਆਰਾਂ ਇੱਕੀ ਦੀ ਸੋਧ ਕਰਕੇ ਕਿਸਮ ਕੱਢੀ ਹੈ ਜੀ ਪੂਸਾ ਬਾਸਮਤੀ ਅਠਾਰਾਂ ਸੌ ਪਚਾਸੀ।
ਹਾਂਜੀ, ਠੀਕ ਹੈ ਜੀ।
ਉਸ ਦੇ ਵਿੱਚ ਉਸ ਦੇ ਵਿੱਚ ਹੀ ਜਿਹੜਾ ਝੰਡਾ ਰੋਗ ਨਾ ਮਾਤਰ ਆਉਂਦਾ, ਔਰ ਜਿਵੇਂ ਚੌਦਾਂ ਸੌ ਇੱਕ ਦੇ ਵਿੱਚ ਝੰਡੇ ਦੀ ਥੋੜ੍ਹੀ ਬਹੁਤ ਸ਼ਿਕਾਇਤ ਜ਼ਿਆਦਾ ਰਹਿੰਦੀ ਹੈ, ਤਾਂ ਉਸ ਵਾਸਤੇ ਇੱਕ ਸੁਪਰੀਮ ਕੰਪਨੀ ਨੇ ਵੈਰਾਈਟੀ ਲਾਂਚ ਕੀਤੀ ਹੈ ਸੁਪਰੀਮ ਛਿਆਸਠ ਦੇ ਨਾਮ ਤੇ, ਜਿਸ ਦਾ ਮੰਡੀ ਦੇ ਵਿੱਚ ਪ੍ਰਾਈਜ਼ ਚੌਦਾਂ ਸੌ ਇੱਕ ਨਾਲੋਂ ਪੰਜਾਹ ਸੱਠ ਰੁਪਏ ਮਹਿੰਗਾ ਵਿਕਦਾ, ਔਰ ਟੌਪ ਦੀ ਢੇਰੀ ਜਿਹੜੀ ਹੁੰਦੀ ਹੈ ਉਹ ਚੌਦਾਂ ਸੁਪਰੀਮ ਛਿਆਹਠ ਦੀ ਹੁੰਦੀ ਹੈ।
ਠੀਕ ਹੈ।
ਸੁਪਰੀਮ ਛਿਆਹਠ ਦਾ ਵੀ ਸਾਡੇ ਕੋਲ ਬੀਜ ਹੈ ਕਿਸਾਨ ਵੀਰੋ, ਨਾ ਤਾਂ ਉਸ ਦੇ ਵਿੱਚ ਝੰਡਾ ਰੋਗ ਆਉਂਦਾ ਤੇ ਨਾ ਹੀ ਕੰਡੀ ਰੋਗ, ਜਿਹਨੂੰ ਆਪਾਂ ਗਰਦਨ ਤੋੜ ਕਹਿ ਦਿੰਦੇ ਆ ਜਾਂ ਨੈਕ ਬਲਾਸਟ ਕਹਿ ਦਿੰਦੇ ਆ, ਔਰ ਨਾ ਹੀ ਬੀ ਐਲ ਬੀ ਆਉਂਦਾ, ਨਾ ਹੀ ਕਿਸੇ ਤਰ੍ਹਾਂ ਦੇ ਕੋਈ ਬਲਾਸਟ ਆਉਂਦੇ ਨੇ। ਉਸ ਵੈਰਾਈਟੀ ਦਾ ਜਿਹੜਾ ਝਾੜ ਹੈ ਉਹ ਚੌਵੀ ਕੁਇੰਟਲ ਤੋਂ ਲੈ ਕੇ ਅਠਾਈ ਕੁਇੰਟਲ ਤੱਕ ਅਸੀਂ ਨੋਟ ਕੀਤਾ ਹੈ। ਅਗਰ ਤੁਸੀਂ ਉਸ ਵੈਰਾਈਟੀ ਨੂੰ ਆਪਣੇ ਖੇਤ ਦੇ ਵਿੱਚ ਲਾਉਣਾ ਹੈ, ਝੰਡੇ ਤੋਂ ਬਿਲਕੁਲ ਹੀ ਛੁਟਕਾਰਾ ਪਾਉਣਾ ਹੈ, ਤਾਂ ਤੁਹਾਨੂੰ ਸਿਰਫ ਇਹ ਧਿਆਨ ਰੱਖਣਾ ਪਵੇਗਾ ਕਿ ਸੁਪਰੀਮ ਛਿਆਹਠ ਨੂੰ ਅਸੀਂ ਆਪਣੇ ਖੇਤਾਂ ਦੇ ਵਿੱਚ ਸੰਘਣਾ ਲਾਉਣਾ। ਤੁਸੀਂ ਉਹਨੂੰ ਅਗਰ ਚੌਦਾਂ ਸੌ ਇੱਕ ਤਰ੍ਹਾਂ ਵਿਰਲਾ ਲਾਓਗੇ ਤਾਂ ਉਹਦਾ ਜਿਹੜਾ ਝਾੜ ਘੱਟ ਜਾਣਾ, ਅਗਰ ਤੁਸੀਂ ਉਹਨੂੰ ਸੰਘਣਾ ਲਾਓਗੇ ਤਾਂ ਉਹਦਾ ਝਾੜ ਬਹੁਤ ਵਧੀਆ, ਯਾਨੀ ਕਿ ਸੱਤਰ ਸੱਤਰ ਮਣ ਤੱਕ ਵੀ ਉਸ ਦਾ ਝਾੜ ਲਿਆ ਜਾ ਸਕਦਾ। ਅਸੀਂ ਕਿਸਾਨ ਵੀਰੋ ਪਿਛਲੀ ਵਾਰ ਅਠਾ ਸੁਪਰੀਮ ਛਿਆਸਠ ਨੂੰ ਮੂੰਗੀ ਵਾਲੇ ਖੇਤ ਦੇ ਵਿੱਚ ਲਾਇਆ ਸੀ, ਜਿਸ ਦਾ ਅਸੀਂ ਝਾੜ ਉਣੱਤਰ ਮਣ, ਯਾਨੀ ਕਿ ਅਠਾਈ ਕੁਆਂਟਲ ਦੇ ਕਰੀਬਨ ਜਿਹੜਾ ਆਪਾਂ ਉਸ ਦਾ ਝਾੜ ਪ੍ਰਾਪਤ ਕੀਤਾ ਹੈ।
ਤੇ ਭਾਜੀ, ਜਿਵੇਂ ਪਾਣੀ ਦੀ ਬਚਤ ਵਾਸਤੇ ਅਗਰ ਆਪਾਂ ਬਾਸਮਤੀ ਡੀ ਐਸ ਆਰ ਕਰੀਏ ਤਾਂ ਕਿਹੜੀਆਂ ਟੌਪ ਦੀਆਂ ਵੈਰਾਈਟੀਆਂ ਰਹਿਣਗੀਆਂ?
ਦੇਖੋ, ਅਗਰ ਆਪਾਂ ਪਾਣੀ ਨੂੰ ਬਚਾਉਣਾ ਤਾਂ ਜਿਹੜੀਆਂ ਵੈਰਾਈਟੀਆਂ ਆਪਾਂ ਨੂੰ ਡੀ ਐਸ ਆਰ ਵੀ ਕਰਨਾ ਪੈਣਾ। ਅਗਰ ਤੁਸੀਂ ਕਿਸਾਨ ਵੀਰੋ ਡੀ ਐਸ ਆਰ ਕਰਨਾ ਚਾਹੁੰਦੇ ਹੋ ਤਾਂ D S D S R ਦੇ ਵਿੱਚ ਸਭ ਤੋਂ ਕਾਮਯਾਬ ਜਿਹੜੀਆਂ ਵੈਰਾਈਟੀਆਂ ਨੇ, ਪੂਸਾ ਬਾਸਮਤੀ ਚੌਦਾਂ ਸੌ ਇੱਕ, ਜਿਹਨੂੰ ਪੀ ਬੀ ਵਨ ਆਪਾਂ ਕਹਿ ਦਿੰਦੇ ਹਾਂ ਜਾਂ ਮੁੱਛਲ ਵੀ ਕਹਿ ਦਿੰਦੇ ਹਾਂ, ਔਰ ਦੂਸਰੀ ਹੈ ਜੀ ਪੂਸਾ ਬਾਸਮਤੀ ਅਠਾਰਾਂ ਸੌ ਪਚਾਸੀ।
ਹਾਂਜੀ।
ਇਹ ਜਿਹੜੀਆਂ ਦੋਨੇ ਕਿਸਮਾਂ ਨੇ ਡੀ ਐਸ ਆਰ ਦੇ ਵਿੱਚ ਸਭ ਤੋਂ ਜ਼ਿਆਦਾ ਕਾਮਯਾਬ ਹੋਈਆਂ ਨੇ, ਔਰ ਇਹਨਾਂ ਦੇ ਵਿੱਚ ਜਿਹੜਾ ਕਿ ਝਾੜ ਵੀ ਵੱਧ ਨਿਕਲਦਾ, ਜਿਹੜਾ ਆਪਾਂ ਟਰਾਂਸਪਲਾਂਟ ਕਰਦੇ ਹਾਂ ਉਸ ਨਾਲੋਂ ਝਾੜ ਵੀ ਇਸ ਵੈਰਾਈਟੀਆਂ ਦੇ ਵਿੱਚ ਜ਼ਿਆਦਾ ਆਉਂਦਾ।
ਮਤਲਬ ਕਈ ਕਿਸਾਨਾਂ ਦੀ ਇਹ ਕੰਪਲੇਂਟ ਹੈ, ਬਹੁਤ ਸਾਰੇ ਇਲਾਕੇ ਦੇ ਵਿੱਚ ਉਹ ਡੀ ਐਸ ਆਰ ਉਹਨਾਂ ਨੇ ਕੀਤਾ ਹੈ, ਸ਼ਾਇਦ ਉਹਨਾਂ ਦੀ ਉਹ ਲਾਈਕ ਵੈਰਾਈਟੀ ਕਾਮਯਾਬ ਨਹੀਂ ਹੋਈ ਜਾਂ ਫਿਰ ਉਹਨਾਂ ਦੇ ਕੋਲ ਲਾਉਣ ਦਾ ਤਰੀਕਾ ਨਹੀਂ ਉਹਨਾਂ ਦਾ ਸਹੀ ਹੈ, ਕੀ ਚੀਜ਼ ਹੋ ਸਕਦੀ ਹੈ?
ਦੇਖੋ, ਇਹ ਗੱਲ ਬਿਲਕੁਲ ਜਾਇਜ਼ ਹੈ, ਕਈ ਏਰੀਆ ਦੇ ਵਿੱਚ ਡੀ ਐਸ ਆਰ ਬਿਲਕੁਲ ਕਾਮਯਾਬ ਨਹੀਂ ਹੈ। ਮੇਰਾ ਜਿਹੜਾ ਪਿੰਡ ਹੈ, ਮੇਰੇ ਪਿੰਡ ਦੇ ਵਿੱਚ ਇੱਕ ਕਿੱਲਾ ਵੀ ਡੀ ਐਸ ਆਰ ਨਹੀਂ ਹੁੰਦਾ।
ਹਾਂਜੀ
ਕਿਉਂ ਨਹੀਂ ਹੁੰਦਾ? ਕਿਉਂਕਿ ਇੱਥੇ ਨਾ ਅਗਰ ਡੀ ਐਸ ਆਰ ਕਰਦੇ ਹਾਂ ਤਾਂ ਨਦੀਨ ਦੀ ਸਮੱਸਿਆ ਬਹੁਤ ਜ਼ਿਆਦਾ ਆਉਂਦੀ ਹੈ। ਬਹੁਤ ਤਰ੍ਹਾਂ ਤਰ੍ਹਾਂ ਦੀਆਂ ਅਸੀਂ ਸਪਰੇਆਂ ਵਰਤ ਕੇ ਦੇਖ ਲਈਆਂ ਅਤੇ ਨਦੀਨ ਦੀ ਜਿਹੜੀ ਸਮੱਸਿਆ ਫਿਰ ਆਉਂਦੀ ਹੈ, ਤਾਂ ਕਰਕੇ ਸਾਡੇ ਪਿੰਡ ਦੇ ਵਿੱਚ ਕੋਈ ਵੀ ਡੀ ਐਸ ਆਰ ਨਹੀਂ ਕਰਦਾ।
ਹਾਂਜੀ
ਲੇਕਿਨ ਕਈ ਪੰਜਾਬ ਦੇ ਐਸੇ ਪਿੰਡ ਨੇ ਜਿੱਥੇ ਕਿ ਬਹੁਤ ਜ਼ਿਆਦਾ ਡੀ ਐਸ ਆਰ ਹੁੰਦਾ, ਜਾਂ ਰਾਣੀਆਂ ਸਰਸਾ ਦਾ ਦਾ ਇਲਾਕਾ ਜਿਹੜਾ, ਉੱਥੇ ਡੀ ਐਸ ਆਰ ਬਹੁਤ ਜ਼ਿਆਦਾ ਹੁੰਦਾ, ਉੱਥੇ ਕਾਮਯਾਬ ਹੈ, ਬਿਲਕੁਲ ਕਾਮਯਾਬ ਹੈ।
ਮਤਲਬ ਇਹ ਵੀ ਏਰੀਏ ਤੇ ਡਿਪੈਂਡ ਕਰਦਾ ਹੈ ਕਿ ਕਿੱਥੇ ਉਹ ਚੀਜ਼ ਕਾਮਯਾਬ ਹੋਣੀ।
ਹਾਂਜੀ, ਅਬੁਲ ਖੁਰਾਣਾ ਹੈ ਜੀ ਪੰਜਾਬ ਦੇ ਵਿੱਚ ਮਲੋਟ ਕੋਲ ਇੱਕ ਪਿੰਡ, ਬਹੁਤ ਵੱਡਾ ਪਿੰਡ ਹੈ। ਉੱਥੋਂ ਦੇ ਸਾਡੇ ਨਾਲ ਬਹੁਤ ਜ਼ਿਮੀਂਦਾਰ ਜੁੜੇ ਨੇ, ਸਾਡੇ ਤੋਂ ਬੀਜ ਲੈ ਕੇ ਜਾਂਦੇ ਨੇ।
ਹਾਂਜੀ।
ਉਹ ਸਿੱਧੀ ਡਾਇਰੈਕਟ ਬਿਜਾਈ ਕਰਦੇ ਨੇ।
ਠੀਕ ਹੈ ਜੀ।
ਉਹ ਕਹਿੰਦੇ ਵੀ ਸਾਡਾ ਟਰਾਂਸਪਲਾਂਟ ਨਾਲ ਕੀਤਾ ਜਿਹੜਾ ਹੈ ਕਿ ਡੀ ਐਸ ਆਰ, ਉਹ ਜ਼ਿਆਦਾ ਝਾੜ ਦਿੰਦਾ।
ਠੀਕ ਹੈ।
ਹਾਂਜੀ,
ਤੇ ਭਾਜੀ, ਜਿਵੇਂ ਝੋਨੇ ਦੀ ਲਵਾਈ ਨੂੰ ਲੈ ਕੇ ਪੰਜਾਬ ਦੇ ਵਿੱਚ ਤਿੰਨ ਜ਼ੋਨ ਬਣਾਏ ਗਏ ਨੇ, ਉਹਦੇ ਬਾਰੇ ਤੁਹਾਡਾ ਕੀ ਸੁਝਾਅ ਹੈ?
ਦੇਖੋ, ਕਿਸਾਨ ਵੀਰਾਂ ਨੂੰ ਮੈਂ ਦੱਸਣਾ ਚਾਹੂੰਗਾ ਕਿ ਕਿਸਾਨ ਵੀਰੋ, ਕਿਸੇ ਪਿੱਛੇ ਨਾ ਲੱਗੋ, ਆਪਣੀ ਫਸਲ ਬਚਾਓ।
ਲੋਕ ਕੁਛ ਵੀ ਕਹਿਣ, ਸਰਕਾਰਾਂ ਕੁਛ ਵੀ ਕਹਿਣ, ਲੇਕਿਨ ਜਿਹੜਾ ਪ੍ਰੋਪਰ ਸਮਾਂ ਝੋਨੇ ਦਾ ਲਾਉਣ ਦਾ ਹੈ ਉਹ ਪੰਦਰਾਂ ਜੂਨ ਤੋਂ ਬਾਅਦ ਬਾਅਦ ਹੈ, ਕਿਉਂਕਿ ਅਗਰ ਤੁਸੀਂ ਅਗੇਤਾ Jhona ਲਾਓਗੇ ਉਹ ਗਰਮੀ ਦੇ ਵਿੱਚ ਆ ਜਾਣਾ, ਉਹਨੇ ਦਾਣਾ ਪ੍ਰੋਪਰ ਨਹੀਂ ਭਰਨਾ, ਉਹਨੇ ਵਜ਼ਨ ਘਟਾ ਲੈਣਾ ਅਤੇ ਜਿਹੜਾ ਝਾੜ ਘੱਟ ਜਾਣਾ।
ਹਾਂਜੀ। ਹਾਂਜੀ, ਬਿਲਕੁਲ।
ਤਾਂ ਮੈਂ ਕਿਸਾਨ ਵੀਰਾਂ ਨੂੰ ਇਹੀ ਕਹਿਣਾ ਚਾਹੂੰਗਾ, ਜਿਹੜੇ ਸ਼ੋਰਟ ਟਾਈਮ ਦੀਆਂ ਵਰਾਇਟੀਆਂ ਨੇ ਉਹਨਾਂ ਨੂੰ ਤਾਂ ਤੁਸੀਂ ਲਗਭਗ ਪੱਚੀ ਜੂਨ ਤੋਂ ਬਾਅਦ ਲਾਇਆ ਕਰੋ।
ਠੀਕ ਹੈ ਜੀ।
ਠੀਕ ਹੈ ਜੀ। ਜਿਵੇਂ ਬਾਸਮਤੀ ਪੰਦਰਾਂ ਸੌ ਨੌ ਹੈ, ਸੋਲਾਂ ਬਾਨਵੇਂ, ਅਠਾਰਾਂ ਸੰਤਾਲੀ, ਇਹਨਾਂ ਨੂੰ ਤੁਸੀਂ ਚੜ੍ਹਦੇ ਜੁਲਾਈ ਲਾ ਦਿਓ, ਜੁਲਾਈ ਦਾ ਪਹਿਲੇ ਹਫਤੇ 'ਚ ਲਾ ਦਿਓ।
ਠੀਕ ਹੈ ਜੀ।
ਅਤੇ ਰਹਿ ਗਈ ਗੱਲ ਬਾਸਮਤੀਆਂ ਦੀ, ਜਿਹੜੀ ਲੰਬੇ ਟਾਈਮ ਦੀਆਂ ਵਰਾਇਟੀਆਂ ਨੇ ਉਹਨਾਂ ਨੂੰ ਤੁਸੀਂ ਵੀਹ ਜੂਨ ਤੋਂ ਬਾਅਦ ਬਾਅਦ ਲਾਓ। ਪੰਦਰਾਂ ਜੂਨ ਤੋਂ ਪਹਿਲਾਂ ਕੋਈ ਵੀ ਬਾਸਮਤੀ ਜਾਂ ਪੀ ਆਰ ਦੀ ਕੋਈ ਵਰਾਇਟੀ ਲੱਗਦੀ ਹੈ ਤਾਂ ਮੈਂ ਉਸ ਨਾਲ ਬਿਲਕੁਲ ਸਹਿਮਤ ਨਹੀਂ ਹੈਗਾ ਕਿ ਉਹ ਝਾੜ ਦੇਵੇਗੀ, ਉਹ ਝਾੜ ਘਟਾਵੇਗੀ।
ਮਤਲਬ ਅਗੇਤੀ ਲਵਾਈ ਦਾ ਨੁਕਸਾਨ ਜਾਂ ਕੋਈ ਫਾਇਦਾ ਨਹੀਂ ਹੈਗਾ।
ਬਿਲਕੁਲ ਕਿਸਾਨ ਵੀਰੋ, ਅਗੇਤੀ ਬਿਜਾਈ ਦਾ ਨੁਕਸਾਨ ਹੈ, ਕਿਸੇ ਪਿੱਛੇ ਨਾ ਲੱਗੋ। ਆਪਣੀ ਜਿਵੇਂ ਤੁਸੀਂ ਪਹਿਲਾਂ ਖੇਤੀ ਕਰਦੇ ਆ ਰਹੇ ਹੋ ਉਸੇ ਤਰੀਕੇ ਨਾਲ ਕਰੋ। ਜਿਹੜੇ ਕਹਿੰਦੇ ਨੇ ਵੀ ਪਿੱਛੇ ਛੱਬੀ ਦੇ ਵਿੱਚ ਮੋਇਸਚਰ ਰਹਿ ਜਾਂਦਾ ਜਾਂ ਉਹ ਖਰੀਦਦੇ ਨਹੀਂ ਸੈਲਰ ਵਾਲੇ, ਤਾਂ ਤੁਸੀਂ ਜ਼ਿਆਦਾ ਲੇਟ ਲਾਉਂਦੇ ਹੋ, ਉਹ ਤੁਹਾਡੀਆਂ ਗਲਤੀਆਂ ਨੇ। ਠੀਕ ਹੈ, ਉਹਨਾਂ ਨੂੰ ਗਲਤੀਆਂ ਨੂੰ ਸੁਧਾਰੋ, ਥੋੜ੍ਹਾ ਹੋਰ ਅੱਗੇ ਆ ਜਾਓ, ਲੇਕਿਨ ਪੰਦਰਾਂ ਜੂਨ ਤੋਂ ਪਹਿਲਾਂ ਨਾ ਲਾਓ।
ਤੇ ਭਾਜੀ, ਹੁਣ ਕਿਸਾਨਾਂ ਨੂੰ ਤੁਸੀਂ ਖੇਤੀਬਾੜੀ ਬਾਰੇ ਕੀ ਸਲਾਹ ਦੇਣਾ ਚਾਹੋਗੇ?
ਮੈਂ ਕਿਸਾਨ ਵੀਰਾਂ ਨੂੰ ਇਹੀ ਦੱਸਣਾ ਚਾਹੂੰਗਾ, ਕਿਸਾਨ ਵੀਰੋ ਵਧੀਆ ਪ੍ਰਮਾਣਿਤ ਬੀਜ ਲਓ, ਆਪਣੇ ਤਸੱਲੀ ਵਾਲੇ ਬੀਜ ਲਓ ਜਿੱਥੋਂ ਵੀ ਤੁਸੀਂ ਲੈਂਦੇ ਹੋ। ਨੰਬਰ ਵਨ ਜਿਹੜੀ ਤੁਸੀਂ ਧਿਆਨ ਰੱਖਣਾ, ਨੰਬਰ ਇੱਕ ਵੀ ਜਿੱਥੇ ਤੁਸੀਂ ਪਨੀਰੀ ਬੀਜਣੀ ਹੈ ਹੁਣ ਉੱਥੇ ਤੁਸੀਂ ਦੋ ਤਿੰਨ ਵਾਰੀ ਵਾਹ ਕੇ ਉਸ ਦੀ ਰੋਣੀ ਕਰ ਲਓ, ਦੋ ਤਿੰਨ ਵਾਰੀ ਪਾਣੀ ਛੱਡੋ, ਜਿਹੜਾ ਪੁਰਾਣਾ ਬੀਜ ਉਹ ਤੁਹਾਡਾ ਉੱਗ ਜੇ। ਠੀਕ ਹੈ, ਉਸ ਤੋਂ ਬਾਅਦ ਫਿਰ ਉਸੇ ਨੂੰ ਤੁਸੀਂ ਵਾਹ ਕੇ ਛੱਡ ਦਿਓ, ਉਹਨੂੰ ਸੁਕਾ ਲਓ। ਫਿਰ ਉਸ ਤੋਂ ਬਾਅਦ ਜਿਹੜਾ ਤੁਸੀਂ ਬੀਜ ਲੈਂਦੇ ਹੋ, ਬਾਸਮਤੀ ਲੈਂਦੇ ਹੋ, ਤਾਂ ਬਾਸਮਤੀ ਨੂੰ ਅਗਰ ਟਰੀਟ ਕਰਿਆ ਹੋਇਆ ਤਾਂ ਉਹਨੂੰ ਫਿਰ ਟਰੀਟ ਕਰਨ ਦੀ ਲੋੜ ਨਹੀਂ, ਅਗਰ ਟਰੀਟ ਨਹੀਂ ਕਰਿਆ ਤਾਂ ਉਸ ਨੂੰ ਤੁਸੀਂ ਉਸਦਾ ਬੀਜ ਉਪਚਾਰ ਕਰਕੇ ਹੀ ਉਸਦੀ ਪਨੀਰੀ ਬੀਜੋ। ਔਰ ਪਨੀਰੀ ਦੇ ਉੱਪਰ ਖਾਸ ਕਰਕੇ ਇਹ ਧਿਆਨ ਰੱਖਣਾ ਕਿ ਜਿਹੜੀ ਪਨੀਰੀ ਆਪਾਂ ਬੀਜ ਰਹੇ ਹਾਂ ਉਸ ਦੇ ਜਦੋਂ ਨੌ ਦਸ ਦਿਨਾਂ ਦੀ ਪਨੀਰੀ ਹੋ ਜਾਂਦੀ ਹੈ, ਚੈਸ ਦੀ ਸਪਰੇਅ ਕਰੋ। ਪੰਦਰਾਂ ਦਿਨਾਂ ਦੀ ਪਨੀਰੀ 'ਤੇ ਚੈਸ ਦੀ ਫਿਰ ਸਪਰੇਅ ਕਰੋ। ਜਦੋਂ ਆਪਾਂ ਪਨੀਰੀ ਪੱਟਣੀ ਹੈ ਉਸ ਤੋਂ ਬਾਅਦ, ਉਸ ਤੋਂ ਦੋ ਤਿੰਨ ਦਿਨ ਪਹਿਲਾਂ ਚੈਸ ਦੀ ਸਪਰੇਅ ਇਹ ਜ਼ਰੂਰੀ ਹੈ, ਕਿਉਂਕਿ ਕਿਸਾਨ ਵੀਰੋ ਤੁਸੀਂ ਜਾਣਦੇ ਹੋ ਤਿੰਨ ਸਾਲ ਪਹਿਲਾਂ ਜਿਹੜਾ ਖੇਤਾਂ ਦੇ ਵਿੱਚ ਫਿਜੀ ਵਾਇਰਸ ਆਇਆ ਸੀ, ਬੌਣੇ ਬੂਟਿਆਂ ਵਾਲਾ ਰੋਗ, ਉਹ ਇਹ ਹੋਪਰ ਦੇ ਕਾਰਨ ਆਇਆ ਸੀ ਅਤੇ ਚੈਸ ਜਿਹੜਾ ਕਿ ਇਹ ਹੋਪਰ ਨੂੰ ਖਤਮ ਕਰਦੀ ਹੈ। ਤਾਂ ਤੁਸੀਂ ਇਸ ਦਾ ਉਪਚਾਰ ਇਸ ਦੀ ਸਪਰੇਅ ਕਰਕੇ ਅਤੇ ਹੋਪਰ ਨੂੰ ਆਪਣੇ ਖੇਤ ਤੋਂ ਦੂਰ ਰੱਖੋ ਅਤੇ ਬੌਣੇ ਬੂਟੇ ਦੀ ਜਿਹੜੀ ਬਿਮਾਰੀ ਹੈ ਉਸ ਨੂੰ ਵੀ ਦੂਰ ਕਰ ਸਕਦੇ ਹੋ।
ਤੇ ਜਿਵੇਂ ਕਿ ਪ- ਮੈਂ ਰਣਜੀਤ ਭਾਜੀ ਨਾਲ ਗੱਲਬਾਤ ਕੀਤੀ, ਉਹਨਾਂ ਨੇ ਤੁਹਾਨੂੰ ਅ, ਝੋਨੇ ਦੀ ਲਵਾਈ ਨੂੰ ਲੈ ਕੇ ਬਹੁਤ ਹੀ ਵਧੀਆ ਤਰੀਕੇ ਨਾਲ ਗਾਈਡ ਕੀਤਾ। ਤੇ ਭਾਜੀ ਦੇ ਅ, ਭਾਜੀ ਹੁਣਾਂ ਕੋਲ ਬਹੁਤ ਸਾਰੇ ਕਸਟਮਰ ਆਲਰੇਡੀ ਆਏ ਹੋਏ ਨੇ ਜੋ ਕਿ ਬੀਜ ਖਰੀਦਣ ਆਏ ਹੋਏ। ਮੈਂ ਆਪਾਂ ਉਹਨਾਂ ਦੇ ਵੀ ਰਿਵਿਊ ਲਵਾਂਗੇ, ਕਿੰਨੇ ਟਾਈਮ ਤੋਂ ਭਾਜੀ ਹੁਣਾਂ ਨਾਲ ਵਰਤ ਰਹੇ ਨੇ ਤੇ ਉਹਨਾਂ ਨੂੰ ਬੀਜ ਦੀ ਕੁਆਲਿਟੀ ਕਿਵੇਂ ਦੀ ਲੱਗੀ।
ਜਿਵੇਂ ਕਿ ਆਪਾਂ ਰਣਜੀਤ ਕ੍ਰੌਪ ਐਂਡ ਸਾਇੰਸ ਵਾਲਿਆਂ ਦੇ ਪਹੁੰਚੇ ਸੀਗੇ ਤੇ ਭਾਜੀ ਹੁਣ ਇੱਥੇ ਬੀ ਲੈਣ ਵਾਸਤੇ ਆਏ ਹੋਏ ਨੇ, ਤੇ ਮੈਂ ਇਹਨਾਂ ਨਾਲ ਗੱਲਬਾਤ ਕਰਨਾ ਚਾਹਾਂਗਾ ਕਿ ਇਹਨਾਂ ਨੂੰ ਬੀ ਦੀ ਕੁਆਲਿਟੀ ਕਿੱਦਾਂ ਲੱਗੀ ਤੇ ਕਿੰਨੇ ਸਮੇਂ ਤੋਂ ਇੱਥੇ ਆ ਰਹੇ ਨੇ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਭਾਜੀ, ਜਿਵੇਂ ਕਿ ਤੁਸੀਂ ਇੱਥੇ ਝੋਨੇ ਦਾ ਬੀ ਲੈਣ ਵਾਸਤੇ ਆਏ ਹੋਏ, ਤੇ ਲਗਭਗ ਕਿੰਨੇ ਸਮੇਂ ਤੋਂ ਤੁਸੀਂ ਇੱਥੇ ਆ ਰਹੇ ਹੋ?
ਹਾਂਜੀ ਹਾਂਜੀ। ਅਸੀਂ ਭਾਜੀ ਗੁਰੂ ਹਰਸਹਾਏ ਤੋਂ, ਜ਼ਿਲ੍ਹਾ ਡਿਸਟ੍ਰਿਕਟ ਫਿਰੋਜ਼ਪੁਰ।
ਠੀਕ ਹੈ ਜੀ।
ਸਾਨੂੰ ਤਕਰੀਬਨ ਅੱਠ ਤੋਂ ਸੱਤ ਸਾਲ ਹੋ ਗਏ ਆ ਅਸੀਂ ਰਣਜੀਤ ਨਾਲ ਵਰਤ ਰਹੇ ਹਾਂ।
ਠੀਕ ਹੈ ਜੀ। ਓਕੇ ਜੀ।
ਬਹੁਤ ਬਹੁਤ ਧੰਨਵਾਦ ਕਰਦੇ ਇਸ ਵੀਰ ਦਾ, ਜਿਹਨੇ ਸਾਨੂੰ ਬਹੁਤ ਚੰਗੀਆਂ ਕੁਆਲਿਟੀਆਂ ਦੇ ਕੇ ਚੌਦਾਂ ਸੌ ਇੱਕ ਵਰਗੀਆਂ, ਅਠਾਰਾਂ ਸੰਤਾਲੀ ਵਰਗੀਆਂ, ਸਾਨੂੰ ਕਾਫੀ ਜ਼ਿਆਦਾ ਇਹਨਾਂ ਨੇ ਲਾਭ ਪਹੁੰਚਾਇਆ।
ਠੀਕ, ਹਾਂਜੀ, ਠੀਕ ਹੈ ਜੀ। ਓਕੇ ਜੀ।
ਅਸੀਂ ਹੁਣ ਜੋ ਵੀ ਝੋਨੇ ਦਾ ਬੀਜ ਜਦੋਂ ਬੀਜਣਾ ਹੋਵੇ, ਪਹਿਲਾਂ ਰਣਜੀਤ ਨਾਲ ਗੱਲ ਕਰਕੇ ਇੱਥੋਂ ਬੀਜ ਲਿਜਾ ਕੇ ਫਿਰ ਅਸੀਂ ਬੀਜਣਾ।
ਹਾਂਜੀ ਹਾਂਜੀ। ਮਤਲਬ ਕੋਈ ਵੀ ਤੁਸੀਂ ਬੀ ਲਾਉਣਾ, ਸਭ ਤੋਂ ਪਹਿਲਾਂ ਭਾਜੀ ਉਹਨਾਂ ਇਹਨਾਂ ਦੀ ਸਲਾਹ ਲੈਂਦੇ ਹੋ ਮੋਸਟਲੀ, ਜਿਵੇਂ ਅੱਜ ਕੱਲ੍ਹ ਮਾਰਕੀਟ ਦੇ ਵਿੱਚ।
ਸਭ ਤੋਂ ਪਹਿਲਾਂ ਰਣਜੀਤ ਨਾਲ ਗੱਲ ਕਰਨੀ। ਹਾਂਜੀ ਹਾਂਜੀ। ਅਸੀਂ ਆਪਦੀ ਮਾਰਕੀਟ ਵਿੱਚ ਅਸੀਂ ਕਿਸੇ ਨਾਲ ਗੱਲ ਨਹੀਂ ਕਰਦੇ ਬੀਜ ਵਾਸਤੇ।
ਠੀਕ ਹੈ ਜੀ।
ਲੋਕਾਂ ਨੇ ਜਦੋਂ ਸਾਡਾ Jhona ਪੱਕ ਗਿਆ, ਫਿਰ ਲੋਕਾਂ ਨੇ ਵੇਖਣ ਵਾਸਤੇ ਆਉਣਾ ਵੀ ਇਹ ਕਿਹੜਾ ਇਹਨਾਂ Jhona ਲਾਇਆ ਤੇ ਕਿਹੜੀ ਵੈਰਾਈਟੀ ਲਾਈ ਹੈ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ, ਅਸੀਂ ਇਸ ਵਿੱਚ ਵੀਰ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਅਠਾਰਾਂ ਸੰਤਾਲੀ ਅਸੀਂ ਉਦੋਂ ਬੀਜੀ ਸੀ, ਉਦੋਂ ਅਜੇ ਪੰਜਾਬ ਦੇ ਵਿੱਚ ਬੀਜ ਨਹੀਂ ਸੀ ਆਇਆ।
ਠੀਕ ਹੈ ਜੀ।
ਪਚਵੰਜਾ ਸੌ ਨੂੰ ਸਾਡੀ ਵਿਕੀ, ਖੇਤ ਦੇ ਵਿੱਚੋਂ ਲੈ ਗਏ ਵਪਾਰੀ ਸਿੱਧਾ।
ਓਕੇ ਜੀ। ਠੀਕ ਹੈ ਜੀ।
ਤੇ ਚੌਦਾਂ ਸੌ ਇੱਕ ਜਦੋਂ ਸਾਡੀ ਪੰਜ ਹਜ਼ਾਰ ਨੂੰ ਕੁਆਂਟਲ ਗਈ ਉਦੋਂ ਬਹੁਤ ਜ਼ਿਆਦਾ ਇਹਨਾਂ ਵਿੱਚ ਵੀਰ ਸਾਡੀ ਹੈਲਪ ਕਰਦਾ, ਅਸੀਂ ਇਹਦੀ ਬਹੁਤ ਧੰਨਵਾਦ ਕਰਦੇ।
ਹਾਂਜੀ ਹਾਂਜੀ। ਠੀਕ ਹੈ। ਮਤਲਬ ਕਿ ਅੱਜ ਕੱਲ੍ਹ ਜਿਵੇਂ ਮਾਰਕੀਟ ਦੇ ਵਿੱਚ ਬਹੁਤ ਸਾਰੇ ਦੁਕਾਨਦਾਰ ਕੀ ਹੈ ਕਿ ਝੋਲ ਰੱਖਦੇ ਨੇ, ਨਕਲੀ ਵੀ ਮਿਲਦਾ ਹੈ, ਇੱਦਾਂ ਦੀ ਕੋਈ ਭਾਜੀ ਤੋਂ ਕੰਪਲੇਂਟ ਵਗੈਰਾ?
ਹਾਂਜੀ ਹਾਂਜੀ। ਨਹੀਂ ਨਹੀਂ ਨਹੀਂ, ਇਹ ਬੰਦਾ ਬਹੁਤ ਦਿਲ ਦਾ ਬਹੁਤ ਸਾਫ਼ ਹੈ, ਇਮਾਨਦਾਰ ਬੰਦਾ।
ਠੀਕ ਹੈ ਜੀ।
ਜੋ ਇਹਨੇ ਗੱਲ ਕਹਿਤੀ ਨਾ, ਉਹ ਲੋਹੇ ਦੇ ਲੀਕ ਆ, ਉਹ ਬੀਜ ਹੋਏਗਾ, ਉਹ ਕੁਆਲਿਟੀ ਹੋਏਗੀ।
ਹਾਂਜੀ। ਠੀਕ ਹੈ ਜੀ। ਹਾਂਜੀ।
ਇਹ ਨਹੀਂ ਕਿ ਥੈਲੇ 'ਚ ਕੁਛ ਹੋਰ ਹੈਗਾ ਤੇ ਬਾਹਰ ਕੁਛ ਹੋਰ ਹੈ,
ਠੀਕ ਹੈ ਜੀ। ਠੀਕ ਹੈ ਜੀ। ਮਤਲਬ ਜਿਹੜੀ ਚੀਜ਼ ਕਹਿੰਦੇ ਨੇ ਉਹੀ ਅੰਦਰੋਂ ਨਿਕਲਦੀ।
ਉਹ ਹੀ ਅੰਦਰੋਂ ਨਿਕਲਦੀ ਹੈ।
ਔਰ ਗੱਲ ਕਰੀਏ ਜੇ ਪੈਦਾਵਾਰ ਦੀ, ਪੈਦਾਵਾਰ ਵੀ ਬਹੁਤ ਵਧੀਆ ਨੇ।
ਪੈਦਾਵਾਰ ਵੀ ਜੋ ਇਹਨੇ ਕਹਿਤਾ ਨਾ ਪੈਂਤੀ ਤੋਂ ਚਾਲੀ, ਤੇ ਪੈਂਤੀ ਤੋਂ ਚਾਲੀ ਦੇ ਵਿੱਚ ਨਿਕਲੂਗੀ।
ਹਾਂਜੀ ਹਾਂਜੀ। ਠੀਕ ਹੈ ਜੀ।
ਕਣਕ ਦਾ ਬੀਜ ਵੀ ਅਸੀਂ ਇਹਦੇ ਕੋਲ ਲਗਾਇਆ, ਸਾਡੀ ਬਹੱਤਰ ਮਣ ਦੀ ਔਸਤ ਆਈ ਕਣਕ ਦੀ।
ਹਾਂਜੀ। ਅੱਛਾ ਜੀ।
ਹਾਂਜੀ, ਤੇ ਬਹੁਤ ਵਧੀਆ ਇਸ ਵਿਚਾਰੇ ਦਾ ਅਸੀਂ ਫਿਰ ਵੀ ਧੰਨਵਾਦ ਕਰਦੇ ਵੀਰ ਦਾ ਕਿ ਸਾਨੂੰ ਕਾਫੀ ਜ਼ਿਆਦਾ ਵਾਹੀ ਵਾਲੇ ਪਾਸੇ ਜਦੋਂ ਦਾ ਅਸੀਂ ਇਹਦੇ ਨਾਲ ਜੁੜੇ ਆ, ਸਾਨੂੰ ਕਾਫੀ ਕਾਫੀ ਤਰੱਕੀ ਹੋਈ ਹੈ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ। ਜਿਵੇਂ ਕਿ ਮੈਂ ਭਾਜੀ ਹੁਣਾਂ ਨਾਲ ਗੱਲਬਾਤ ਕੀਤੀ ਤੇ ਭਾਜੀ ਹੁਣਾਂ ਦਾ ਵੀ ਇਹੀ ਕਹਿਣਾ ਹੈ ਕਿ ਜਿੰਨਾ ਵੀ ਬੀ ਮੈਂ ਭਾਜੀ ਰਣਜੀਤ ਕ੍ਰੌਪ ਐਂਡ ਸਾਇੰਸ ਵਾਲਿਆਂ ਕੋਲ ਲੈ ਕੇ ਜਾਂਦਾ, ਉਹਨਾਂ ਦੀ ਕੁਆਲਿਟੀ ਬਹੁਤ ਹੀ ਵਧੀਆ ਤੇ ਬਾਕਮਾਲ ਹੁੰਦੀ ਹੈ। ਜਿਵੇਂ ਕਿ ਭਾਜੀ ਹੁਣੀ ਫਿਰੋਜ਼ਪੁਰ ਤੋਂ ਆਏ ਹੋਏ ਸੀ, ਮੈਂ ਉਹਨਾਂ ਨਾਲ ਗੱਲਬਾਤ ਕੀਤੀ ਤੇ ਇੱਕ ਭਾਜੀ ਹੁਣੀ ਹੋਰ ਬੈਠੇ ਨੇ, ਸਰਸੇ ਤੋਂ ਆਏ ਨੇ। ਮੈਂ ਇਹਨਾਂ ਨਾਲ ਵੀ ਗੱਲਬਾਤ ਕਰਨਾ ਚਾਹਾਂਗਾ ਕਿ ਇਹ ਕਿੰਨੇ ਟਾਈਮ ਤੋਂ ਰਣਜੀਤ ਭਾਜੀ ਨਾਲ ਵਰਤ ਰਹੇ ਨੇ ਤੇ ਇੱਥੋਂ ਦੀ ਬੀਜ ਦੀ ਕੁਆਲਿਟੀ ਇਹਨਾਂ ਨੂੰ ਕਿਵੇਂ ਦੀ ਲੱਗੀ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਜੀ?
ਠੀਕ ਠਾਕ ਬਾਈ ਜੀ, ਵਧੀਆ। ਹੋਰ ਸੁਣਾਓ?
ਤੇ ਜਿਵੇਂ ਕਿ ਹੁਣ ਤੁਸੀਂ ਰਣਜੀਤ ਕ੍ਰੌਪ ਐਂਡ ਸਾਇੰਸ ਵਾਲਿਆਂ ਦੇ ਪਹੁੰਚੇ ਹੋ, ਲਗਭਗ ਕਿੰਨੇ ਸਮੇਂ ਤੁਸੀਂ ਇਹਨਾਂ ਨਾਲ ਵਰਤ ਰਹੇ ਹੋ?
ਅਸੀਂ ਲਗਾਤਾਰ ਤਿੰਨ ਤੋਂ ਚਾਰ ਸਾਲ ਤੱਕ ਇਹਨਾਂ ਨਾਲ ਮਤਲਬ ਕਿ ਲਿਆ ਰਹੇ ਹਾਂ ਜੀ ਬਾਈ ਰਣਜੀਤ ਕੋਲੋਂ।
ਠੀਕ ਹੈ ਜੀ। ਹਾਂਜੀ।
ਇਹਨਾਂ ਦਾ ਇੱਕ ਤਾਂ ਸਾਨੂੰ ਇਹ ਵਧੀਆ ਲੱਗਿਆ ਜੀ, ਇਹ ਕਿਸਾਨ ਮਤਲਬ ਕਿ ਪ੍ਰਗਤੀਸ਼ੀਲ ਕਿਸਾਨ ਹੈ।
ਠੀਕ ਹੈ ਜੀ।
ਜਿਵੇਂ ਇੱਕ ਕਿਸਾਨ ਹੀ ਕਿਸਾਨ ਦਾ ਮਤਲਬ ਕਿ ਸਮਝ ਸਕਦਾ ਹੈ, ਕਿਉਂਕਿ ਇਹਨਾਂ ਨੂੰ ਪਤਾ ਹੈ ਵੀ ਜੇ ਗਲਤ ਬੀਜ ਆ ਵੜੇ ਤਾਂ ਕਿਸਾਨ ਕਿੰਨਾ ਅੱਗੇ ਦੁਖੀ ਹੁੰਦਾ ਹੈ।
ਬਿਲਕੁਲ। ਹਾਂਜੀ।
ਇਹਨਾਂ ਦਾ ਮੈਨੂੰ ਇਹ ਗੱਲ ਵਧੀਆ ਲੱਗੀ। ਇੱਕ ਵਾਰੀ ਪਿੱਛੇ ਅਸੀਂ ਬੀਜ ਲੈ ਕੇ, ਇਹਨਾਂ ਨੇ ਕਿਹਾ ਜੀ ਬਰੀ ਇਹ ਜਿਹੜਾ ਤੁਸੀਂ ਬੀਜ ਲਿਜਾ ਰਹੇ ਹੋ ਬਰੀਡਰ ਨਹੀਂ ਹੈ, ਜੇ ਬਰੀਡਰ ਲਿਜਾਣਾ ਤਾਂ ਚੌਦਾਂ ਸੌ ਇੱਕ ਹੈ।
ਅੱਛਾ ਜੀ।
ਇਹਨਾਂ ਨੇ ਅਠਾਰਾਂ ਸੰਤਾਲੀ ਸੀ ਇਹਨਾਂ ਕੋਲੇ, ਪਤਾ ਨਹੀਂ, ਤੇ ਇਹ ਕਹਿੰਦੇ ਵੀ ਬਰੀਡਰ, ਮਤਲਬ ਕਹਿ ਦਿੰਦੇ ਆ ਵੀ ਜੋ ਹੈ ਵੀ ਸੱਚਾਈ ਬਿਲਕੁਲ।
ਮਤਲਬ ਸਹੀ ਗਾਈਡ ਕਰ ਦਿੰਦੇ ਆ ਤੁਹਾਨੂੰ ਵੀ ਇਹ ਚੀਜ਼ ਤੁਹਾਡੇ ਲਈ ਵਧੀਆ ਰਹਿ ਸਕਦੀ ਹੈ, ਨਹੀਂ ਰਹਿ ਸਕਦੀ।
ਹਾਂ, ਅੱਛੀ ਸਾਨੂੰ ਮਤਲਬ ਕਿ ਅਸੀਂ ਹਾਂ ਚੌਦਾਂ ਸੌ ਇੱਕ ਅਸੀਂ ਜ਼ਿਆਦਾ ਸਾਰਾ ਉੱਥੇ ਖੇਤੀ ਹੁੰਦੀ ਹੈ ਰਾਣੀਆਂ ਰੋਡ ਤੇ, ਸਰਸੇ ਦੇ ਨੇੜੇ ਅਸੀਂ ਟੀਟੂ ਖੇੜਾ ਸਾਡਾ ਪਿੰਡ ਹੈ ਜੀ।
ਹਾਂਜੀ ਹਾਂਜੀ। ਠੀਕ ਹੈ ਜੀ।
ਜ਼ਿਆਦਾਤਰ ਅਸੀਂ ਸੱਤਰ ਅੱਸੀ ਪਰਸੈਂਟ ਸਾਡਾ ਏਰੀਆ ਚੌਦਾਂ ਸੌ ਇੱਕ ਹੀ ਲਾਉਂਦਾ।
ਹਾਂਜੀ
ਉਹਦੇ 'ਚ ਜ਼ਿਆਦਾ ਬਕਾਨੀ ਰੋਡ ਦੀ ਦਿੱਕਤ ਬਹੁਤ ਜ਼ਿਆਦਾ ਆਉਂਦੀ ਹੈ।
ਹਾਂਜੀ ਹਾਂਜੀ
ਜਦੋਂ ਦਾ ਅਸੀਂ ਇਹਨਾਂ ਦਾ ਵੀਲ ਜਾਂਦੇ ਹਾਂ, ਠੀਕ ਆ, ਮਤਲਬ ਕਿ ਵਧੀਆ, ਕੋਈ ਇੱਕ ਦੋ ਬੂਟੇ ਦਾ ਕਹਿ ਨਹੀਂ ਸਕਦੇ, ਵੈਸੇ ਠੀਕ ਰਿਹਾ ਜੀ, ਵਧੀਆ।
ਹਾਂਜੀ ਹਾਂਜੀ। ਵੈਸੇ ਓਵਰਆਲ ਕੁਆਲਿਟੀ ਇਹਨਾਂ ਦੀ ਵਧੀਆ ਹੁੰਦੀ।
ਹਾਂ, ਫਿਰ ਇਹਨਾਂ ਦੀ ਕੁਆਲਿਟੀ, ਫਿਰ ਇਹਨਾਂ ਨੇ ਜੋ ਵੀ ਬਰੀਡਰ ਦੇ ਵਿੱਚ ਕੋਈ ਇੱਕ ਦੋ ਬੂਟੇ ਵਿੱਚ ਕੋਈ ਵੀ ਜਿਹਦੇ ਜਿਵੇਂ ਮਤਲਬ ਕਿ ਘੱਟ ਨਹੀਂ ਨਿਸਰਦੇ, ਉਹ ਉਹਨਾਂ ਨੇ ਪਹਿਲਾਂ ਇੱਕ ਦੱਸ ਦਿੰਦੇ ਵੀ ਆਹ ਦਿੱਕਤ ਆ ਸਕਦੀ ਹੈ, ਹੋਰ ਕੋਈ ਦਿੱਕਤ ਨਹੀਂ, ਮਤਲਬ ਜੋ ਕਹਿੰਦੇ ਉਹ ਮਿਲਦਾ ਜੀ।
ਹਾਂਜੀ। ਠੀਕ ਹੈ ਜੀ, ਠੀਕ ਹੈ। ਬਿਲਕੁਲ, ਉਹ ਗੱਲ ਸੱਚ ਨਿਕਲਦੀ ਹੈ। ਇੱਕ ਗੱਲ ਇਹ ਵੀ ਹੈ ਵਧੀਆ ਕਿ ਭਾਈ ਹੁਣੀ ਜਿਵੇਂ ਖੁਦ ਇੱਕ ਕਿਸਾਨ ਨੇ ਜਿਹੜਾ ਬੀ ਨੇ ਆਪਣੀ ਜ਼ਮੀਨ ਦੇ ਵਿੱਚ ਹੀ ਤਿਆਰ ਕਰਦੇ ਨੇ, ਤਾਂ ਇਹ ਚੀਜ਼ ਦਾ ਕਿਸਾਨ ਕਿਸਾਨ ਨੂੰ ਕਿਸਾਨ ਦੀ ਜਿਹੜੀ ਉਹ ਚੀਜ਼ ਦਾ ਪਤਾ ਹੁੰਦਾ ਹੈ।
ਹਾਂਜੀ ਬਿਲਕੁਲ। ਹਾਂ ਹਾਂ
ਤੇ ਓਵਰਆਲ ਜਿੰਨੇ ਵੀ ਮੈਂ ਕਿਸਾਨ ਭਰਾਵਾਂ ਨਾਲ ਗੱਲਬਾਤ ਕੀਤੀ, ਜਿੰਨੇ ਵੀ ਵੀਰਾਂ ਨਾਲ ਗੱਲਬਾਤ ਕੀਤੀ, ਸਾਰਿਆਂ ਦਾ ਇਹੀ ਕਹਿਣਾ ਹੈ ਕਿ ਰਣਜੀਤ ਕ੍ਰੋਪ ਐਂਡ ਸਾਇੰਸ ਵਾਲੇ ਜਿਹੜੀ ਬੀ ਦੀ ਕੁਆਲਿਟੀ ਹੈ ਬਹੁਤ ਹੀ ਵਧੀਆ। ਔਰ ਦੂਜੀ ਗੱਲ, ਜਿਹੜੀ ਚੀਜ਼ ਤੁਹਾਡੇ ਲਈ ਫਾਇਦੇਮੰਦ ਰਹੇਗੀ ਉਸੇ ਚੀਜ਼ ਨੂੰ ਇਹ ਤੁਹਾਨੂੰ ਗਾਈਡ ਕਰਨਗੇ। ਮਤਲਬ ਜੇ ਆਪਾਂ ਕਿਸੇ ਨਾਰਮਲ ਦੁਕਾਨਦਾਰ ਦੇ ਚੱਲ ਜਾਈਏ ਤਾਂ ਉਹ ਸਿਰਫ ਬੀ ਵੇਚਣ ਦੀ ਕਰਦੇ ਨੇ ਵੀ।
ਹਾਂ, ਵੀ ਵੇਚਣ ਦੀ ਉਹ 'ਚ ਕਈ ਵਾਰੀ ਜੀ ਹੈ ਲਈਦਾ ਸੀ ਸ਼ਕਤੀਵਰਧਕ ਵੀ ਵੈਸੇ ਵਰਤ ਕੇ ਵੇਖਿਆ ਹੋਇਆ।
ਹਾਂਜੀ ਹਾਂਜੀ।
ਪਿੱਛੇ ਇੱਕ ਦੋ ਕੰਪਲੇਂਟਾਂ ਸ਼ਕਤੀਵਰਧਕ ਦੀਆਂ ਹੀ ਆਈਆਂ ਨਹੀਂ, ਚੰਗਾ ਵੀ ਸੀ ਪਹਿਲੇ, ਪਰ ਪਤਾ ਨਹੀਂ ਕੀ ਦਿੱਕਤ ਆਈ ਹੈ ਪਿੱਛੇ ਦੋ ਸਾਲ ਦੇ ਵਿੱਚ।
ਠੀਕ ਹੈ। ਹਾਂਜੀ ਹਾਂਜੀ।
ਪਿੱਛੇ ਰਾਣੀਆਂ ਕਿਸੇ ਨੇ ਲਾਇਆ ਸੀ, ਉਹਦੇ 'ਚ ਅੱਧੇ ਤੋਂ ਜ਼ਿਆਦਾ ਦੂਸਰਾ ਚੋਬਾ ਹੀ ਹੋ ਗਿਆ ਜੀ, ਤੇ ਬਹੁਤ ਜ਼ਿਆਦਾ ਕੰਪਨੀ ਵਾਲੇ ਵੀ ਆਏ ਸੀ, ਪਤਾ ਨਹੀਂ ਉਹਨਾਂ ਦਾ ਕੀ ਬਣਿਆ।
ਅੱਛਾ ਜੀ। ਹਾਂਜੀ ਹਾਂਜੀ
ਤੇ ਇਸ ਕਰਕੇ ਜਿਵੇਂ ਵੱਡੀ ਕੰਪਨੀ ਦੇ ਨਾਲ ਆਪਾਂ ਚਲੋ ਠੀਕ ਹੈ, ਕਈ ਕੰਪਨੀਆਂ ਹੈ ਵੀ ਹੈ, ਪਰ ਇਹ ਹੈ ਵੀ ਇਹ ਜਿਵੇਂ ਇਹਨਾਂ ਨੇ ਇੱਕ ਯੁਵਾ ਕਿਸਾਨ ਹੋਣ ਦੇ ਖਾਤੇ ਸਾਰੇ ਜ਼ਿਮੀਂਦਾਰਾਂ ਦਾ ਦਰਦ ਸਮਝਦੇ ਆ, ਜੇ ਇਸੇ ਹਿਸਾਬ ਨਾਲ ਅੱਗੇ ਚੱਲਣਗੇ ਤਾਂ ਹੋਰ ਵਧਣਗੇ।
ਹਾਂਜੀ ਹਾਂਜੀ ਹਾਂਜੀ। ਬਿਲਕੁਲ ਬਿਲਕੁਲ, ਉਹ ਚੀਜ਼
ਜੇ ਬਈ ਅੱਗੇ ਕੋਈ ਕਰਨਗੇ ਤਾਂ ਉਹ ਇਹਨਾਂ ਦੀ ਹੈ, ਕਿਉਂਕਿ ਫੇਲ ਹੋਣ ਤੇ ਤਾਂ ਆਪਾਂ ਹੀ ਫੇਲ ਕਰਨ ਵਾਲੇ ਆ, ਜੇ ਅੱਗੇ ਕਿਸੇ ਨੂੰ ਚੀਜ਼ ਚੰਗਾ ਹਾਂ ਕੁਆਲਿਟੀ ਦੇ
ਹਾਂ, ਉਹ ਚੀਜ਼ ਤਾਂ ਹੈਗੀ ਹੈ। ਮਤਲਬ ਉਹ ਕੁਆਲਿਟੀ 'ਤੇ ਡਿਪੈਂਡ ਕਰਦੀ ਹੈ, ਅਗਰ ਆਪਾਂ ਕੁਆਲਿਟੀ ਦੇਵਾਂਗੇ ਤਾਂ ਉਹ ਚੀਜ਼ ਆਟੋਮੈਟਿਕਲੀ ਕਸਟਮਰ ਆਪਣੇ ਨਾਲ ਜੋੜਨਗੇ।
ਜੋੜਨਗੇ ਜੀ।
ਤੇ ਭਾਜੀ ਜਿਵੇਂ ਤੁਸੀਂ ਅੱਜ ਆਏ ਹੋ, ਤਾਂ ਅੱਜ ਕਿਹੜਾ ਬੀ ਲੈ ਕੇ ਜਾ ਰਹੇ ਹੋ ਤੁਸੀਂ ਆਪਣੇ ਏਰੀਆ ਵੱਲ?
ਅਸੀਂ ਚੌਦਾਂ ਸੌ ਇੱਕ ਤੇ ਅਠਾਰਾਂ ਪਚਾਸੀ, ਇਹ ਅਠਾਰਾਂ ਸੰਤਾਲੀ, ਇਹ ਵੈਰਾਈਟੀ ਹੈ ਜੀ, ਬਾਸਮਤੀ ਵੈਰਾਈਟੀ ਆ।
ਠੀਕ ਹੈ ਜੀ। ਹਾਂਜੀ। ਮਤਲਬ ਜਿਹੜਾ ਤੁਹਾਡਾ ਏਰੀਆ ਹੈ ਉਹਦੇ ਵਿੱਚ ਇਹ ਵਾਲੀ ਜਿਹੜੀ ਵੈਰਾਈਟੀ ਉਹ ਕਾਮਯਾਬ ਹੈ।
ਹਾਂਜੀ, ਕਾਮਯਾਬ ਹੈ ਜੀ।